ਮਹਿਰਾ ਇਵੈਂਟਸ ਤੋਂ ਹੈ, ਵਿਸ਼ਾਲ ਮਹਿਰਾ। ਤੇ ਸਰ, ਆਪਣੀ ਐਗਜ਼ੀਬਿਸ਼ਨ ਲੱਗ ਰਹੀ ਹੈ 26 ਤਰੀਕ ਤੋਂ, 26 ਜਨਵਰੀ ਤੋਂ ਲੈ ਕੇ 5 ਫਰਵਰੀ ਤੱਕ। ਅੱਛਾ, ਇੰਟਰਨੈਸ਼ਨਲ ਸਟਾਲ ਲੱਗੇ ਨੇ, ਲਾਈਫ ਸਟਾਈਲ ਸਟਾਲ ਲੱਗੇ ਹੈ, ਆਪਣਾ consumer stall, multi products company ਦੇ, ਫਰਨੀਚਰ, ਹੋਮ ਡੈਕੋਰ, ਸਾਰੇ ਸਟਾਲ ਇਹਦੇ 'ਚ ਪਾਰਟਿਸਿਪੇਟ ਕਰਨਗੇ। ਇੱਕ ਛੱਤ ਦੇ ਥੱਲੇ ਸਾਰਾ ਕੁਝ ਹੋਏਗਾ ਇਹਦੇ ਵਿੱਚ, ਤੁਹਾਨੂੰ ਹਰ ਸਮਾਨ ਇੱਥੇ ਮਿਲੇਗਾ। ਤਿੰਨ ਪੈਵਲੀਅਨ ਲੱਗ ਰਹੇ ਨੇ ਤੇ ਇਹਦੇ ਵਿੱਚ ਤਿੰਨ ਪੈਵਲੀਅਨ ਦੇ ਵਿੱਚ 150 ਸਟਾਲ ਹੋਏਗਾ। ਨਾਲ ਬਾਹਰ ਫੂਡ ਕੋਰਟ ਲੱਗ ਰਿਹਾ ਪੂਰਾ, ਨਾਲ ਗੱਡੀਆਂ ਦੇ ਸਟਾਲ ਲੱਗ ਰਹੇ ਨੇ, ਜਿਸ 'ਚ ਦੀਪ ਹੋਂਡਾ, ਆਰਿਅਨ ਹੁੰਡਾਈ ਸਾਡੇ ਨਾਲ ਪਾਰਟਿਸਿਪੇਟ ਕਰ ਰਹੇ ਨੇ। ਸਰ, ਅਸੀਂ ਪਾਈਟੈਕਸ ਤੋਂ ਅੱਛਾ ਹੀ ਕਰਨ ਦੀ ਸੋਚਾਂਗੇ। ਇਹਦੇ ਵਿੱਚ ਵੀ ਪਬਲਿਕ ਮੇਨ ਹੈ ਕਿ ਪਬਲਿਕ ਨੂੰ ਅਸੀਂ ਲੈ ਕੇ ਆਉਣਾ, ਮੈਂ ਐਡਵਰਟਾਈਜ਼ਿੰਗ ਕਰਦੇ ਹੋਏ ਹਾਂ, ਸਾਰਾ ਕੁਝ ਕਰ ਰਹੇ ਹਾਂ ਇਹਦੇ ਵਿੱਚ ਅਸੀਂ ਲੋਕ। ਤੇ ਜ਼ਿਆਦਾ ਤੋਂ ਜ਼ਿਆਦਾ ਗਾਹਕ ਆਏਗਾ ਤਾਂ ਲੋਕਾਂ ਦਾ ਵੀ ਕੰਮ ਹੋਏਗਾ।
ਪਹਿਲਾਂ ਵੀ ਸਰ ਕੀਤਾ?
ਸਰ, ਅੰਮ੍ਰਿਤਸਰ 'ਚ ਅਸੀਂ ਇਹ ਵਾਲਾ ਪ੍ਰੋਜੈਕਟ ਪਹਿਲੀ ਵਾਰ ਕਰ ਰਹੇ ਹਾਂ।
ਕਿੰਨੀ ਤਰੀਕ ਤੋਂ ਕਿੰਨੀ ਤਰੀਕ ਤੱਕ ਰਹੇਗਾ?
ਸਰ, 26 ਤਰੀਕ ਤੋਂ ਲੈ ਕੇ 5 ਫਰਵਰੀ ਤੱਕ ਰਹੇਗਾ ਇਹ ਵਾਲਾ।
ਜੀ, ਵਪਾਰੀ ਆਣਗੇ ਪੂਰੇ ਆਲ ਓਵਰ ਇੰਡੀਆ ਤੋਂ ਆਣਗੇ?
ਹਾਂਜੀ, ਪੂਰੇ ਆਲ ਓਵਰ ਇੰਡੀਆ ਤੋਂ ਆਉਣਗੇ, ਬਾਹਰ ਦੇ ਵੀ ਹੈਗੇ ਇਹਦੇ ਵਿੱਚ। ਇਹਦੇ ਵਿੱਚ ਤੁਹਾਨੂੰ ਅਫਗਾਨਿਸਤਾਨ ਦੇ ਸਟਾਲ ਲੱਗੇ ਹੈ, ਈਰਾਨ ਦੇ ਸਟਾਲ ਲੱਗੇ ਹੈ, ਥਾਈਲੈਂਡ ਦੇ ਸਟਾਲ ਲੱਗੇ ਹੈ। ਸਰ, ਲੇਡੀਜ਼ ਵਾਸਤੇ ਇੱਥੇ ਬੁਟੀਕ ਦੇ ਸਟਾਲ ਲੱਗ ਰਹੇ ਨੇ ਤੇ ਲੋਕਲ ਹੀ ਅੰਮ੍ਰਿਤਸਰ ਤੋਂ ਗਏ ਹੈ। ਬੁਟੀਕ ਦੇ ਸਟਾਲ ਲੱਗੇ ਅੰਮ੍ਰਿਤਸਰ ਤੋਂ ਸਾਡੇ। ਪਲੇਇੰਗ ਜ਼ੋਨ ਬਣਾ ਰਹੇ ਹਾਂ ਅਸੀਂ, ਨਾਲ ਛੋਟੇ ਬੱਚਿਆਂ ਵਾਸਤੇ ਛੋਟੇ ਝੂਲੇ ਲਵਾ ਰਹੇ ਹਾਂ, ਜਿਹਨਾਂ ਬੱਚੇ ਵਾਸਤੇ ਵੀ ਐਂਟਰਟੇਨਮੈਂਟ ਇੱਥੇ ਪੂਰਾ ਰਹੇਗਾ।
ਟਾਈਮਿੰਗ ਕੀ ਰਹੇਗੀ?
ਟਾਈਮਿੰਗ ਇਹਦੀ ਸਰ 11 ਤੋਂ ਲੈ ਕੇ ਰਾਤੀ 9 ਵਜੇ ਤੱਕ ਰਹੇਗੀ।
ਤੇ ਕੀ ਅਪੀਲ ਕਰਦੇ ਹੋ ਜਨਤਾ ਨੂੰ ਜੀ ਅੰਮ੍ਰਿਤਸਰ ਤੋਂ?
ਸਰ, ਅਸੀਂ ਅਪੀਲ ਕਰਨੇ ਕਿ ਸਰ ਜਨਤਾ ਜ਼ਿਆਦਾ ਤੋਂ ਜ਼ਿਆਦਾ ਆਵੇ ਤੇ ਇੱਥੇ ਆਪਣਾ ਪੂਰਾ ਇੰਜੋਇਮੈਂਟ ਪੂਰਾ ਮਿਲੇਗਾ ਉਹਨਾਂ ਨੂੰ।
ਆਪਣੇ ਇੰਡੀਆ ਤੋਂ ਕਿੰਨੇ ਕੀ ਸਟੇਟ ਤੋਂ ਅੱਗੇ ਹਿੱਸਾ ਲੈ ਰਹੀ ਹੈ?
ਸਰ, ਨੀਅਰ ਅਬਾਊਟ ਇਹਦੇ 'ਚ 15 ਸਟੇਟ ਹਿੱਸਾ ਲੈ ਰਹੀਆਂ ਨੇ। ਹਾਂਜੀ, ਦਿੱਲੀ ਤੋਂ ਸਟਾਲ ਲੱਗੇ ਹੈ, ਪੰਜਾਬ ਤੋਂ ਸਟਾਲ ਹੈ, ਹਰਿਆਣਾ ਤੋਂ ਸਟਾਲ ਲੱਗੇ ਹੈ ਆਪਣੇ ਕੋਲ, ਉੱਤਰਾਖੰਡ ਤੋਂ ਸਟਾਲ ਲੱਗੇ ਹੈ, ਮਹਾਰਾਸ਼ਟਰ ਤੋਂ ਸਟਾਲ ਲਗਾ ਹੋਇਆ ਹੈ, ਕਰਨਾਟਕਾ ਤੋਂ ਸਟਾਲ ਲੱਗਾ ਹੈ। ਕਰਨਾਟਕਾ ਤੋਂ ਸਾਡੇ ਕੋਲ ਇੱਥੇ ਕਰਾਚੀ ਹਲਵਾ ਆਉਂਦਾ ਕਰਨਾਟਕਾ ਦਾ, ਉਹ ਲੱਗ ਰਿਹਾ ਵਾ। ਤਾਂ ਹਰ ਤਰ੍ਹਾਂ ਦੇ ਸਟਾਲ ਲੱਗੇ ਆ, ਰਾਜਸਥਾਨ ਤੋਂ ਸਟਾਲ ਲੱਗੇ ਹੈ, ਰਾਜਸਥਾਨੀ ਨਮਕੀਨ ਹੈਗੀ ਹੈ, ਮਾਊਥ ਫਰੈਸ਼ਨਰ ਹੈਗੇ ਹੈ, ਹਰ ਪ੍ਰੋਡਕਟ ਇੱਥੇ ਮਿਲੇਗਾ ਤੁਹਾਨੂੰ। ਇੱਕ ਛੱਤ ਦੇ ਥੱਲੇ ਸਾਰੇ ਪ੍ਰੋਡਕਟ ਇੱਥੇ ਮਿਲਣਗੇ।